ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਆਪਣੇ ਕਮਰੇ ਤੋਂ, ਜਿੱਥੇ ਆਪਣਾ ਰਹਿਣਾ ਬਹਿਣਾ ਹੁੰਦਾ ਵਾ। ਤੇ ਅੱਜ ਟਾਈਮ ਨਾਲ ਹੀ ਵਿਹਲੇ ਹੋਣਾ ਪਿਆ, ਕਿਉਂਕਿ ਅੱਜ ਨਾ ਕੋਈ ਮਹਾਂਪੁਰਸ਼ ਆ, ਉਹਨਾਂ ਦੇ ਕੱਲ੍ਹ ਜਿਹੜੇ ਹੈਗੇ ਆ ਆਪਣੇ ਸੇਵਕ, ਉਹਨਾਂ ਦਾ ਕੱਲ੍ਹ ਕਾਲ ਆਈ ਸੀ ਕਿ ਵੀ ਅਸੀਂ ਨਾ ਵੀ ਮਹਾਂਪੁਰਸ਼ਾਂ ਨੇ ਮਸ਼ੀਨ ਦੇਖਣੀ ਆ, ਵੀ ਉਹ ਖੇਤੀ ਕਰਦੇ ਆ, ਵੀ ਤੁਹਾਡੀ ਵੀਡੀਓ ਦੇਖਦੇ ਹੁੰਦੇ ਆ। ਤੇ ਮਨ ਨੂੰ ਬੜਾ ਚੰਗਾ ਲੱਗਿਆ ਸੁਣ ਕੇ ਕਿ ਚਲੋ ਮਹਾਂਪੁਰਸ਼ ਤਾਂ ਮਹਾਂਪੁਰਸ਼ ਆ, ਆਪਾਂ ਨਹੀਂ ਸੰਗਤ ਕਰਦੇ, ਹੋਰ ਲੋਕ ਤਾਂ ਕਰਦੇ ਹੀ ਆ ਨਾ। ਕਿ ਕੋਈ ਗੱਲ ਨਹੀਂ ਕਿ ਵੀ ਮੇਰੀ ਵੀਡੀਓ ਦੇਖਦੇ ਆ ਹਨਾ, ਕਿ ਚਲੋ ਆਸ਼ੀਰਵਾਦ ਤਾਂ ਮਿਲਦਾ ਹੀ ਆ ਹਨਾ। ਕਿ ਉਹ ਵੀਰ ਦਾ ਫੋਨ ਆਇਆ ਵੀ ਵੀਰੇ ਵੀ ਕੱਲ੍ਹ ਨੂੰ ਆਉਣਾ ਅਸੀਂ, ਵੀ ਝੋਨਾ ਬੀਜਣ ਵਾਲੀ ਮਸ਼ੀਨ ਦੇਖਣੀ ਆ, ਵੀ ਉਹਦੇ ਬਾਰੇ ਗੱਲਬਾਤ ਕਰਨੀ। ਤੇ ਮੈਂ ਕਿਹਾ ਵੀਰ ਜੀ ਜ਼ਰੂਰ, ਜਦੋਂ ਵੀ ਕਹੋਗੇ ਕੰਮ ਛੱਡ ਕੇ ਮਿਲਾਂਗੇ, ਕੋਈ ਗੱਲ ਨਹੀਂ। ਤੇ ਹੁਣ ਫਿਰ ਮੈਂ ਉਹਨਾਂ ਦੀ ਵੇਟ ਕਰ ਰਿਹਾ ਸੀਗਾ ਸਵੇਰ ਦਾ ਬੈਠਾ ਵਾਂ, ਵੀ ਉਹਨਾਂ ਦਾ ਫੋਨ ਆਇਆ ਸੀ, ਜਾਮ 'ਚ ਫਸ ਗਏ ਸੀ। ਉਹਨਾਂ ਨੇ ਸ਼ੰਭੂ ਬਾਰਡਰ ਕੰਨੀ ਦੀ ਆਉਣਾ ਸੀ, ਉੱਥੇ ਜਾਮ ਬਹੁਤ ਸੀਗਾ, ਨਹੀਂ ਤਾਂ ਉਹ ਕਹਿੰਦੇ ਅਸੀਂ 8 ਵਜੇ ਪਹੁੰਚ ਜਾਣਾ। ਤੇ ਮੈਂ ਕਿਹਾ ਸੀਗਾ ਵੀ ਵੀਰੇ ਵੀ ਪ੍ਰਸ਼ਾਦਾ ਸਾਡੇ ਵੱਲ ਹੀ ਛਕਿਓ, ਉਹ ਕਹਿੰਦੇ ਨਹੀਂ ਛਕ ਕੇ ਆਵਾਂਗੇ। ਤੇ ਫਿਰ ਮੈਨੂੰ ਰਾਹ 'ਚ ਮੈਂ ਫੋਨ ਕੀਤਾ ਵੀ ਕਿੱਥੇ ਕੁ ਆ ਗਏ, ਉਹ ਕਹਿੰਦਾ ਵੀਰੇ ਵੀ ਪ੍ਰਸ਼ਾਦਾ ਛਕਣ ਲੱਗੇ ਸੀਗੇ ਵੀ ਢਾਬੇ 'ਤੇ। ਤੇ ਮੈਂ ਕਿਹਾ ਯਾਰ ਨਹੀਂ ਵੀ ਇਹ ਤਾਂ ਗੱਲ ਵੀਰੇ ਗਲਤ ਆ, ਵੀ ਪ੍ਰਸ਼ਾਦਾ ਵੀ ਸਾਡੇ ਹੁੰਦੇ ਤੁਸੀਂ ਪ੍ਰਸ਼ਾਦਾ ਰਾਹ 'ਚ ਕਿਵੇਂ ਛਕੋਗੇ, ਵੀ ਕੋਈ ਗੱਲ ਨਹੀਂ ਵੀ ਆਪਾਂ ਵੀ ਤੁਸੀਂ ਆ ਜਾਓ ਵੀ ਮੈਂ ਪ੍ਰਸ਼ਾਦਾ ਤਿਆਰ ਕਰਵਾਉਣਾ। ਉਹ ਵੀਰ ਕਹਿੰਦਾ ਵੀਰੇ ਵੀ ਬੰਦੇ ਬਾਹਲੇ ਆ ਵੀ ਅੱਠ। ਮੈਂ ਕਿਹਾ ਵੀਰੇ ਤੁਸੀਂ ਚਾਹੇ 100 ਬੰਦਾ ਲੈ ਆਓ, ਉਹਦਾ ਵੀ ਅਰੇਂਜਮੈਂਟ ਕਰਾਂਗੇ, ਵੀ ਕੋਈ ਗੱਲ ਨਹੀਂ। ਤੇ ਹੁਣ ਆਪਾਂ ਹਜੇ ਤੱਕ ਉਹ ਆਏ ਨਹੀਂ, ਪਰ ਮੈਂ ਪ੍ਰਸ਼ਾਦਾ ਪਾਣੀ ਸਾਰਾ ਕੁਛ ਫਾਰਮ 'ਤੇ ਲਿਆ ਆ। ਤੇ ਚਲੋ ਮਹਾਂਪੁਰਖਾਂ ਦੇ ਚਰਨ ਪੈਂਦੇ ਆ ਆਪਣੇ ਫਾਰਮ 'ਤੇ, ਇੱਦੂ ਚੰਗੀ ਗੱਲ ਹੋਰ ਕੀ ਹੋ ਸਕਦੀ ਹੈ ਹਨਾ। ਤੇ ਕਰਮਾਂ ਵਾਲਾ, ਕਰਮਾਂ ਵਾਲੀ ਕਹਿ ਸਕਦੇ ਹਾਂ ਕਿ ਚਲੋ ਵੀ ਵੀਡੀਓ ਆਪਣੀ ਦੇਖਦੇ ਆ ਜਿਹੜੇ ਵੀ ਮਹਾਂਪੁਰਖ ਹਨਾ, ਤੇ ਬਹੁਤ ਚੰਗੀ ਗੱਲ ਆ। ਦਿਲ ਨੂੰ ਸੁਣ ਕੇ ਸਕੂਨ ਵੀ ਮਿਲਿਆ। ਹਜੇ ਚਲੋ ਮਿਲਣਾ ਤਾਂ ਹੈਗਾ, ਆਉਂਦੇ ਆ ਤੇ ਪ੍ਰਸ਼ਾਦਾ ਛਕਾਉਂਦੇ ਆ ਤੇ ਫਿਰ ਉਹਨਾਂ ਨੂੰ ਖੇਤ 'ਚ ਵੀ ਲੈ ਕੇ ਜਾਵਾਂਗੇ ਤੇ ਫਿਰ ਮਿਲਦੇ ਆ ਉਹਨਾਂ ਨੂੰ। ਚੱਲਦਾ ਆਪਣਾ ਮੋਹੀ ਕੰਮ ਬਾ, ਕੱਲ੍ਹ ਨੂੰ ਖਤਮ ਕਰ ਦੇਣਾ, ਇੱਥੇ ਫਿਨਿਸ਼ ਹੋ ਜਾਣਾ ਇੱਥੇ ਮੋਹੀ ਦਾ ਕੰਮ। ਫਿਰ ਆਪਣੀ ਮੋਹੀ ਤੋਂ ਬਾਅਦ ਇੱਕ ਮੋਟਰ ਰਹਿ ਗਈ ਵੱਡੀ, ਉੱਥੇ ਹੈਗੇ ਆਪਣੇ 15 ਕਿੱਲੇ, ਉਹ ਬੀਜ ਕੇ ਫਿਰ ਉਦੋਂ ਬਾਅਦ ਦੋ ਤਿੰਨ ਟੋਟੇ ਜਿਹੇ ਰਹਿੰਦੇ ਆ ਬਸ। ਬਸ ਫੇਰ ਦਾ ਐਂਡ ਆ ਬਸ। ਹੁਣ ਤਾਂ ਯਾਰ ਇਉਂ ਹੋਇਆ ਪਿਆ ਵੀ ਛੇਤੀ ਵਿਹਲੇ ਹੋਈਏ, ਛੇਤੀ ਵਿਹਲੇ ਹੋਈਏ ਬਸ।
ਅੱਕੇ ਪਏ ਆ ਚੌਲ ਲਾਉਂਦੇ ਲਾਉਂਦੇ ਵੀ ਹੁਣ ਛੇਤੀ ਵਿਹਲੇ ਹੋ ਜੀ। ਥੱਕ ਗਏ ਕੱਦੂ ਕਰਦੇ ਕਰਦੇ। ਹੋਰ ਕੀ ਯਾਰ, ਬਹੁਤ ਥੱਕ ਗਏ ਕੱਦੂ ਕਰਦੇ ਕਰਦੇ ਹੀ ਥੱਕ ਗਏ। ਇੱਕ ਨਾ ਬਹੁਤ ਵੀਰ ਇਹ ਗੱਲਾਂ ਪੁੱਛਦੇ ਆ ਵੀ ਵੀਰੇ ਮਸ਼ੀਨ ਕਿਹੜੀ ਵਧੀਆ, ਵੀ ਸਾਨੂੰ ਕਿਹੜੀ ਮਸ਼ੀਨ ਲੈਣੀ ਚਾਹੀਦੀ ਆ ਜਿਹੜੀ ਆਲੂ ਬੀਜਣ ਵਾਲੀ ਆ, ਹਨਾ। ਤੇ ਮੈਂ ਤਾਂ ਹਰੇਕ ਵੀਰ ਨੂੰ ਇਹੀ ਕਹਿੰਦਾ ਨਾ ਵੀਰੇ ਵੀ ਤੁਹਾਡਾ ਬਜਟ ਕੀ ਆ, ਵੀ ਆਪਾਂ ਕਿੰਨੇ ਪੈਸੇ ਖਰਚ ਸਕਦੇ ਆ ਮਸ਼ੀਨ ਤੇ। ਵੀ ਜੇ ਕੋਈ ਨਹੀਂ ਬਜਟ ਦੀ ਇਸ਼ੂ ਤਾਂ ਫਿਰ, ਜੇ ਕੋਈ ਨਹੀਂ ਬਜਟ ਦਾ ਇਸ਼ੂ ਫਿਰ ਭਾਈ ਗ੍ਰੈਮੇ ਲੈ ਲਓ। ਜੇ ਹੈਗਾ ਵੀ ਆਪਾਂ ਨਹੀਂ ਇੰਨੇ ਕੁ ਰੁਪਈਏ ਲਾਉਣੇ ਆ, ਵੀ ਆਪਾਂ 2-3 ਲੱਖ ਤੱਕ ਹੀ ਲਾਉਣਾ, ਫਿਰ ਭਾਈ ਦੇਖੋ ਵੀਰੇ ਸੁਖਦੇਵ ਵਾਲਾ ਬਹੁਤ ਵਧੀਆ ਮਸ਼ੀਨ ਬਣਾਉਂਦਾ, ਬਸੰਤ ਵਾਲੇ ਪੂਰੀ ਟੌਪ ਦੀ ਮਸ਼ੀਨ ਬਣਾਉਂਦੇ ਆ, ਤੇ ਉਧਰ ਰਾਮਾ ਜੰਡੂ ਮਸ਼ੀਨ ਬਣਾਉਂਦਾ, ਤੇ ਉਧਰ ਬਈ ਆਪਣੇ ਉਹ ਵਿਸ਼ਵਕਰਮਾ ਵਾਲੇ ਆ, ਹਾਪੜ ਤੋਂ, ਹਾਪੜੀ ਵੱਜਦੀ ਆ ਯੂਪੀ ਦੇ ਵਿੱਚ ਮੈਨੂੰ ਲੱਗਦਾ, ਹਨਾ। ਤੇ ਇਹ ਬੰਦੇ ਬਹੁਤ ਵਧੀਆ ਮਸ਼ੀਨਾਂ ਨੇ ਵੀਰੇ ਜੇ ਬਜਟ ਦੇ ਵਿੱਚ ਲੈਣੀ ਆ, ਹਨਾ। ਤੇ ਜੇ ਕੋਈ ਬਜਟ ਦਾ ਇਸ਼ੂ ਨਹੀਂ ਹੈਗਾ ਕਿ ਉਹ ਆਰਾਮ ਨਾਲ ਆਪਦਾ ਗ੍ਰੈਮੇ ਲੈ ਲਓ ਵੀਰੇ। ਵੀ ਜਾਣੀ ਕਿ ਗ੍ਰੈਮੇ ਤਾਂ ਇਉਂ ਆ ਵੀ ਇੱਕ ਵਾਰ ਪੈਸੇ ਲੱਗੇ ਤੇ ਬਸ ਕੰਮ ਖਤਮ, ਇਹ ਚੀਜ਼ਾਂ ਨੇ। ਤੇ ਜਿਹੜੀ ਦੂਜੀ ਮਸ਼ੀਨਾਂ ਨੇ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਹੈਗਾ ਵੀ ਹਾਂ ਚਲੋ ਕੁਆਲਿਟੀ ਵਾਈਜ਼ ਥੋੜ੍ਹਾ ਹੁੰਦਾ, ਪਰ ਬਿਜਾਈ ਬਜੂਈ ਦਾ ਸੇਮ ਹੁੰਦਾ। ਤੇ ਇੱਕ ਹੋਰ ਵੀਰ ਪੁੱਛਦੇ ਹੁੰਦੇ ਵੀ ਵੀਰੇ 26 ਇੰਚੀ ਲਈਏ ਜਾਂ 30 ਇੰਚੀ ਲਈਏ। ਉਹਦੇ ਵਿੱਚ ਵੀ ਮੇਰੀਆਂ ਦੋ ਹੀ ਗੱਲਾਂ ਮੇਨ ਰੱਖਦਾ ਹੁੰਦਾ ਮੈਂ ਕਿ ਵੀਰੇ ਜੇ ਤੁਸੀਂ ਤੇ ਜਿਹੜਾ ਵੀ ਹੈਗਾ ਨਾ ਕੰਮ ਵੀਰੇ ਵੀ ਆਪਾਂ ਜਿਵੇਂ ਹੁਣ ਆਲੂ ਬੀਜਣ ਵਾਲੀ ਗੱਲ ਆ, ਵੀਰ ਪੁੱਛਦੇ ਆ ਵੀਰੇ 26 ਇੰਚੀ ਲਈਏ 30 ਇੰਚੀ। ਵੀਰੇ ਦੇਖੋ ਜੇ ਤੁਸੀਂ ਪੱਟਣ ਵਾਲੀ ਮਸ਼ੀਨ ਨਹੀਂ ਚੇਂਜ ਕਰਨੀ, ਤੁਹਾਡੇ ਕੋਲੇ ਪਹਿਲਾਂ 26 ਇੰਚੀ ਆ, ਤਾਂ ਤੁਸੀਂ ਵੀਰੇ 26 ਇੰਚੀ ਲਓ। ਜੇ ਤੁਹਾਡੇ ਤੁਸੀਂ ਹੈਗਾ ਵੀ ਆਪਾਂ ਮਸ਼ੀਨ ਪੱਟਣ ਵਾਲੀ ਵੀ ਵੇਚੀ ਹੋਈ ਆ ਜਾਂ ਪੱਟਣ ਵਾਲੀ ਨਵੀਂ ਲੈਣੀ ਆ, ਫਿਰ ਤੁਸੀਂ ਵੀਰੇ 30 ਇੰਚੀ 'ਚ ਆ ਜਾਓ, ਠੀਕ ਨੀ। 30 ਇੰਚੀ ਦੇ ਵਿੱਚ ਵੀਰੇ ਦੇਖੋ ਜੇ ਵੀਰ ਕਹਿ ਦਿੰਦਾ ਵੀਰੇ ਝਾੜ ਤੇ ਆਉਂ ਆ, ਜੇ 26 ਇੰਚੀ ਦੀ ਵੱਟ ਦੇ ਵਿੱਚ ਤੁਹਾਡੇ 25 ਗੱਟੂ ਪੈਣੇ ਆ ਬੀਜ ਦੇ, ਤਾਂ ਜਿਹੜੀ 30 ਇੰਚੀ ਵੱਟ ਆ ਵੀਰੇ ਉਹ 'ਚ ਤੁਹਾਡੇ 35 ਗੱਟੂ ਪੈਣੇ ਆ, 10 ਗੱਟੂ ਵੱਧ ਗਏ। ਉਹ ਇੱਕ ਕਿੱਲੇ ਦੇ ਵਿੱਚੋਂ ਉਹ 10 ਗੱਟੂਆਂ ਨੂੰ ਕਿੰਨੇ ਦਾਣੇ ਪੈਣੇ ਆ, ਉਹ ਤੁਹਾਡਾ ਝਾੜ ਵੱਧ ਗਿਆ, ਠੀਕ ਨੀ। ਬਾਕੀ ਤੁਹਾਡੀ ਮਿਹਨਤ ਦੇ ਉੱਤੇ ਡਿਪੈਂਡ ਆ, ਮਸ਼ੀਨਾਂ ਝਾੜ ਨਹੀਂ ਵਧਾਉਂਦੀਆਂ, ਠੀਕ ਆ। ਐ ਨਹੀਂ ਮੈਂ ਕਹਿੰਦਾ ਕਿ ਵੀ ਗ੍ਰੈਮੇ ਦਾ ਝਾੜ ਜ਼ਿਆਦੇ ਆ ਜਾਂ ਦੂਜੀ ਦਾ, ਨਹੀਂ, ਉਹ 30 ਇੰਚੀ ਤੇ 26 ਇੰਚੀ ਦੇ ਵਿੱਚ ਫਰਕ ਡਿਫਰੈਂਸ ਬੀ ਦਾ ਵਾ, ਬੀ ਪੈਣ ਦਾ ਫਰਕ ਆ, ਠੀਕ ਨੀ ਵੀਰ, ਉਹਦੇ ਵਿੱਚ ਫਰਕ ਆ। ਉਹ ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਜੇ 20-22 ਕਿੱਲੇ 30 ਕਿੱਲਿਆਂ ਵਾਲੇ ਵੀਰ ਨੂੰ ਗ੍ਰੈਮੇ ਨਹੀਂ ਸੂਟ ਕਰਦੀ। ਜੇ ਹਾਂ ਪੈਸੇ ਦਾ ਨਹੀਂ ਬਜਟ, ਉਹ ਗ੍ਰੈਮੇ ਲੈ ਸਕਦਾ ਵੀਰ, ਜਿਨ੍ਹਾਂ ਕੋਲੇ ਪੈਸੇ ਹੈਗੇ ਆ। ਬਹੁਤ ਵੀਰ ਆ ਵੀ ਜਿਹੜੇ ਵੀ ਰਿਚ ਫੈਮਲੀਆਂ ਤੋਂ ਬਿਲੋਂਗ ਕਰਦੇ ਆ, ਵੀ ਹਾਂ ਕਰਦੇ ਆ, ਵੀ ਉਹਨਾਂ ਖੇਤੀ ਸ਼ੌਂਕ ਨਾਲ ਕਰਦੇ ਆ ਆਲੂਆਂ, ਉਹ ਵੀਰ ਆਪਦਾ ਲੈ ਸਕਦੇ ਆ।
ਤੇ ਜਿਹੜੇ ਵੀਰਾਂ ਨੂੰ ਹੁੰਦਾ ਵੀ 20-25 ਕਿੱਲੇ ਖੇਤੀ ਕਰਦੇ ਆ, ਉਹ ਵੀਰੇ ਗ੍ਰੈਮੇ ਦਾ ਪੰਗਾ ਨਾ ਲਿਓ। ਹਾਂ, ਜੇ ਤੁਹਾਡੇ ਮਿੱਤਰ ਚੰਗੇ ਆ, ਦੋਸਤ ਹੈਗੇ ਆ ਵੀ ਹਾਂ ਦੋਸਤ ਵੀ ਤੁਹਾਡੇ ਨਾਲ ਖੇਤੀ ਕਰਦੇ ਆ, ਉਹ ਰਲ ਕੇ ਦੋ ਤਿੰਨ ਜਾਣੇ ਦੋਸਤ ਰਲ ਕੇ ਲੈ ਸਕਦੇ ਆ, ਕਿਉਂਕਿ ਇੱਕ ਗ੍ਰੈਮੇ ਮਸ਼ੀਨ ਇੱਕ ਦਿਨ ਦੇ 12 ਤੋਂ 14 ਕਿੱਲੇ ਤੱਕ ਆਲੂ ਬੀਜ ਜਾਂਦੀ ਆ, ਜੇ ਤੁਹਾਡੀ ਖੱਤੇ ਤਿਆਰ ਕਰੇ ਹੋਏ ਆ, ਠੀਕ ਨੀ? ਹੁਣ ਤੁਸੀਂ ਇਹ ਲਾ ਲਓ ਕਿ ਜੇ ਤੁਹਾਡਾ 100 ਕਿੱਲਾ ਵੀ ਆ, ਜੇ ਤੁਸੀਂ 100 ਦਾ 100 ਕਿੱਲਾ ਤਿਆਰ ਕਰੀ ਜਾਂਦੇ ਹੋ, ਤਾਂ ਉਹਦੀ ਖੇਡ ਸਾਰੀ 10 ਤੋਂ 15 ਦਿਨਾਂ ਦੀ ਰੱਖ ਲਓ ਕਿ 15 ਦਿਨਾਂ ਦੇ ਵਿੱਚ ਉਹਨੇ ਖੇਲਾ ਖਤਮ ਕਰ ਦੇਣਾ, ਇਹ ਗੱਲ ਆ। ਤੇ ਬਾਕੀ ਵੀਰੇ ਮਸ਼ੀਨਾਂ ਦੇ ਵਿੱਚ ਬਸ ਹਾਂ ਯਾਨੀ ਕਿ ਐਂ ਆ ਵੀ ਕੁਆਲਿਟੀ ਦੇ ਵਿੱਚ ਫਰਕ ਹੁੰਦਾ, ਕਿ ਹੋਰ ਕੋਈ ਮੈਟਰ ਨਹੀਂ ਕਰਦੀਆਂ ਗੱਲਾਂ ਵੀ ਹਾਂ ਗ੍ਰੈਮੇ ਦੀ ਇਹ ਚੀਜ਼ ਆ ਕਿ ਇੱਕ ਵਾਰ ਤੁਸੀਂ ਮਸ਼ੀਨ ਲੈ ਲਈ ਤੇ ਮੁੜ ਕੇ ਤੁਸੀਂ ਚੇਤਾ ਭੁੱਲ ਗਿਆ ਕਿ ਹਾਂ ਯਾਰ ਤੁਹਾਡੇ ਪੈਸੇ ਲੱਗੇ ਸੀ, ਉਹ ਤੁਹਾਨੂੰ ਮੁੱਲ ਮੋੜਦੀ ਆ ਪੈਸੇ ਲੱਗਿਆਂ ਦਾ, ਠੀਕ ਨੀ? ਹੁਣ ਤਾਂ ਐਵੇਂ ਸਾਰਿਆਂ ਨੇ ਆਪੋ ਆਪਣੀਆਂ ਕੁਆਲਿਟੀਆਂ ਬਹੁਤ ਵਧੀਆ ਕਰੀਆਂ ਹੋਈਆਂ, ਕਿਉਂਕਿ ਅੱਜ ਕੱਲ੍ਹ ਸਾਰੇ ਡੀਲਰ ਜਿੰਨੇ ਵੀ ਮਸ਼ੀਨਾਂ ਵੇਚਦੇ ਆ, ਸਾਰਿਆਂ ਨੂੰ ਇਹੀ ਗੱਲਾਂ ਨੇ ਵੀ ਮਸ਼ੀਨ ਵਧੀਆ ਹੋਵੇ ਤਾਂ ਮਸ਼ੀਨ ਵਧੀਆ ਚੱਲੇ, ਹਨਾ। ਤੇ ਬਸ ਮੈਂ ਤਾਂ ਇਹੀ ਕਹੂੰਗਾ ਵੀਰੇ ਵੀ ਜਿਹੜੀ ਵੀ ਮਸ਼ੀਨ ਲੈਣੀ ਆ, ਪੂਰੀ ਆਪਦੀ ਸੋਚ ਸਮਝ ਕੇ ਲਵੋ। ਤੇ ਜਾਂ ਇਹ ਵੀ ਦੇਖ ਲਓ ਕਿਸੇ ਤੋਂ ਸੈਕਿੰਡ ਹੈਂਡ ਵੀ ਮਿਲ ਜਾਂਦੀ ਹੁੰਦੀ ਆ, ਕਈ ਵੀਰ ਨੇ ਮਾੜੀ ਜਿਹੀ ਚਲਾਈ ਆ, ਸੈਕਿੰਡ ਹੈਂਡ ਮਿਲ ਜਾਂਦੀ ਆ, ਪਤਾ ਕਰ ਲਿਆ ਕਰੋ, ਫੇਰ ਆਪਦਾ ਇਨਵੈਸਟ ਕਰ ਲਿਆ ਕਰੋ ਵੀਰੇ, ਠੀਕ ਨੀ? ਕਿਉਂਕਿ ਬਹੁਤ ਵੀਰ ਮੈਨੂੰ ਦੇਖ ਕੇ ਵੀ ਜਾਂ ਹੋਰ ਵੀਰਾਂ ਨੂੰ ਵੀ ਜਿਹੜੇ ਆਲੇ ਦੁਆਲੇ ਦੇਖ ਕੇ ਆਲੂਆਂ ਨੂੰ ਬਹੁਤ ਵੀਰ ਲੱਗਿਆ ਖੇਤੀ ਕਰਨ ਲੱਗਣਾ ਚਾਹੁੰਦੇ ਆ। ਪਰ ਮੈਂ ਇੱਕ ਗੱਲ ਇਹ ਵੀ ਰਾਏ ਦਿੰਦਾ ਵੀਰੇ ਵੀ ਆਪਦਾ ਮਾੜਾ ਜਿਹਾ ਦੇਖ ਕੇ ਚੱਲਿਓ ਕਿ ਇਉਂ ਨਾ ਕਰਿਓ ਕਿ 10 ਦੇ 10 ਕਿੱਲੇ ਬੀ ਮੁੱਲ ਲੈ ਕੇ ਲਾਉਣਾ, ਉੱਦਾਂ ਨਾ ਕਰਿਓ ਵੀਰੇ, ਠੀਕ ਹੈ ਨਾ? ਜੇ ਸਾਰੇ ਦਾ ਬੀ ਹੈਗਾ ਕੋਲੇ ਤਾਂ ਪੰਗਾ ਲਓ, ਨਹੀਂ ਸਾਰੇ ਦਾ ਸਾਰਾ ਬੀ ਮੁੱਲ ਲੈ ਕੇ ਲਾਉਣਾ ਬਹੁਤ ਮਾੜੀ ਗੱਲ ਆ ਕਿ ਇੰਨੇ ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ। ਹਾਂ, ਜੇ ਪੈਸੇ ਊਈਂ ਠੋਕਰ ਟੱਕ ਬੈਂਕ ਅਕਾਊਂਟ 'ਚ ਪਏ ਧੱਕਾ ਮਾਰਦੇ ਆ ਵੀ ਉਛਲਦੇ ਆ, ਉਬਾਲਾ ਮਾਰਦੇ ਆ, ਫੇਰ ਤੁਸੀਂ ਚਾਹੇ ਕੁਛ ਮਰਜ਼ੀ ਕਰ ਸਕਦੇ, ਇਹ ਗੱਲ ਆ। ਤੇ ਆਪਾਂ ਹੁਣ ਜਨਰੇਟਰ ਪਵਾ ਦਈਏ, ਜਨਰੇਟਰਾਂ ਦੀ ਬਣਾਉਣੀ ਆ ਆਪਾਂ ਰੇਲ, ਮਤਲਬ ਇੱਕ ਦੂਜੇ ਦੇ ਮਗਰ ਜਨਰੇਟਰ ਪਾਉਣਾ। ਤੇ ਜਨਰੇਟਰ ਪਾ ਕੇ ਫਿਰ ਆਪਾਂ ਚੱਲਦੇ ਆਂ। ਆਪਣਾ ਮਜਨੂ ਆ ਗਿਆ, ਬਿਹਾਰੀ, ਮਜਨੂ ਬਿਹਾਰੀ ਆ ਗਿਆ। ਇਹਦੇ ਆਉਣ ਦੇ ਨਾਲ ਮੇਰੇ ਕੰਮ ਬਹੁਤ ਘਟ ਜਾਂਦੇ ਆ। ਇਹਦੇ ਆ ਗਿਆ, ਇਹ ਕਾਫੀ ਮੇਰੇ ਕੰਮ ਕਰ ਲੈਂਦਾ ਫਿਰ। ਅੱਜ ਜਿਹੜੇ ਉਹ ਆਏ ਸੀਗੇ ਬਾਬਾ ਜੀ ਆਪਣੇ, ਬੜਾ ਵਧੀਆ ਸੁਭਾਅ ਸੀ ਯਾਰ। ਮੈਨੂੰ ਉਹ ਕਹਿੰਦੇ ਵੀ ਤੁਹਾਡੀ ਵੀਡੀਓ, ਜਾਣੀ ਕਿ ਆਏ ਹਨਾ, ਮੈਨੂੰ ਕਹਿੰਦੇ ਵੀ ਵੀਡੀਓ ਦੇਖਦੇ ਹੁੰਦੇ ਆ ਤੁਹਾਡੀ। ਮੈਂ ਤਾਂ ਜੀ, ਆਪਾਂ ਤਾਂ ਇਹੀ ਕਿਹਾ ਵੀ ਮੈਂ ਤਾਂ ਜੀ ਬਹੁਤ ਕਰਮਾਂ ਵਾਲਾ ਵਾਂ ਵੀ ਤੁਸੀਂ ਵੀ ਇੱਕ ਆਮ ਜਿਹੇ ਇਨਸਾਨ ਦੀ ਤੁਸੀਂ ਵੀ ਠੀਕ ਆ ਵੀ ਤੁਸੀਂ ਤਾਂ ਮਹਾਂਪੁਰਸ਼ ਹੋ, ਵੀ ਜਾਣੀ ਜਾਣ ਹੋ, ਵੀ ਸਾਡੇ ਵਰਗਿਆਂ ਦੀ ਵੀਡੀਓ, ਇੱਕ ਮਾੜੇ ਜਿਹੇ ਬੰਦੇ ਦੀ ਵੀਡੀਓ ਤੁਸੀਂ ਦੇਖਦੇ ਹੋ, ਹਨਾ। ਤੇ ਬੜਾ ਚੰਗਾ ਲੱਗਿਆ ਮਿਲ ਕੇ, ਬਹੁਤ ਸੁਭਾਅ ਚੰਗਾ ਸੀ ਤੇ ਉਹਨਾਂ ਦੇ ਬੇਟੇ ਵੀ ਸੀਗੇ, ਸਾਰੇ ਜਾਣੇ ਸੀਗੇ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਫੈਮਿਲੀ, ਸਾਰੀ ਫੈਮਿਲੀ ਸੀਗੀ ਉਹ। ਤੇ ਬੜਾ ਵਧੀਆ ਲੱਗਿਆ ਵੀਰੇ ਮਿਲ ਕੇ, ਬਹੁਤ ਟਾਈਮ ਸਪੈਂਡ ਕੀਤਾ ਉਹਨਾਂ ਨਾਲ ਕਿ ਉਹ 1-1:30 ਵਜੇ ਤੱਕ ਰਹੇ ਆ ਮੇਰੇ ਕੋਲੇ ਤੇ ਬਹੁਤ ਚੰਗਾ ਲੱਗਿਆ। ਮੋਸਟ welcome ਸੀਗਾ ਉਹਨਾਂ ਦਾ, ਆਇਆਂ ਦਾ ਆਪਣੇ ਫਾਰਮ ਤੇ, ਤੇ ਆਏ ਆ। ਲਓ ਜੀ, ਜਨਰੇਟਰ ਪਾਉਣ ਲੱਗਿਆ ਮਗਰ। ਇਹ ਹੈਗਾ ਆਪਣਾ ਲੀਲੈਂਡ ਜਨਰੇਟਰ। ਮਜਨੂੰ ਨੱਕਾ, ਮਜਨੂੰ ਨੱਕਾ ਲਵਾ ਦੇ, ਉਹ ਮੋਟਰ ਦਾ ਪਾਣੀ ਉਹਨਾਂ 'ਚ ਹੀ ਪਈ ਜਾਣ ਦੇ, ਉਹਨਾਂ ਦੇ ਵਿੱਚੋਂ ਕੱਢ ਕੇ ਭਰ ਦਾਂਗੇ ਕਿਆਰੇ। ਤੇ ਆਹ ਮੋਟਰਾਂ ਦਾ ਨੱਕਾ ਦੋਨਾਂ ਦਾ, ਇਹ 'ਚ ਪਲੇਟ ਖੋਲ੍ਹਣੀ ਪੈਣੀ ਆ, ਉੱਥੇ ਕਿਵੇਂ ਲੱਗੂ ਉਹ ਲਵਾ ਦੇ, ਕੋਲੇ ਹੋ ਕੇ ਲਵਾ ਦੇ ਉਹ ਪੱਕੇ ਨੱਕੇ ਤੋਂ। ਹੁਣ ਆਪਾਂ ਬਣਵਾ ਦਈਏ ਰੇਲ। ਉਹ ਤਾਰਾਂ ਜੋੜਤੀਆਂ, ਤਾਰਾਂ ਜੋੜ, ਸਾਈਡ ਤੇ ਕਰਕੇ ਰੱਖ ਦੇ। ਟੋਟਾ ਪਾਉਣਾ ਪੈਣਾ ਕੱਲ੍ਹ ਨੂੰ, ਇੱਕ ਮੋਟਰ ਦਾ ਪਾਣੀ ਘਟ ਗਿਆ। ਅੱਜ ਉਹ ਕੰਮ ਕਰ ਦੇਣਾ, ਪਾਸੇ ਹਟ ਜਾ ਗੋਰੀਏ, ਸਾਡੀ ਰੇਲ ਗੱਡੀ ਆਈ ਜਨਰੇਟਰਾਂ ਦੇ। ਬਸ ਬਸ ਮੱਲਾ ਬਸ। ਗੁੱਲੀਆਂ ਦਾ ਵਾਧੂ ਆ, ਹੁੱਕ ਚੋਂ ਵੀ ਕੱਢ ਲਾਂਗੇ ਇੱਕ, ਤਾਂ ਆਮ ਨਿਕਲ ਜਾਣੀ ਆ, ਤਿੰਨ ਆ ਹੁੱਕ 'ਚ। ਗੁੱਲੀਆਂ ਦਾ ਘਾਟ ਆ, ਥੱਲੇ ਆ, ਉੱਪਰਲੀ ਕੱਢ ਲੈ ਚਾਹੇ। ਇਹਨਾਂ ਨੂੰ, ਜਨਰੇਟਰ ਨੂੰ ਨਾ ਐਂ ਕਰੀਂ, ਉਹ ਮਗਰਲੇ ਨੂੰ ਕੱਢ ਕੇ, ਇਹ 'ਚ ਤਾਂ ਤੇਲ ਹੋਣਾ ਹੀ ਆ।
हाँ, इसमें भी तेल।
ਬਸ ਫਿਰ।
ये तो फुल ही है,
ਉਹ ਕੋਈ ਨਹੀਂ, ਕੱਲ੍ਹ ਨੂੰ ਉਧਰ ਫਿਰੋਜ਼ ਵਾਲੀ ਮੋਟਰ ਤੇ ਚਲਾ ਦਾਂਗੇ, ਠੀਕ ਆ ਨਾ? ਬਸ ਨਿਕਲਣੀ ਨਹੀਂ, ਠੀਕ ਆ, ਪੂਰੀ ਸੈੱਟ। ਕੱਲ੍ਹ ਨੂੰ ਫਿਰੋਜ਼ ਵਾਲੀ ਮੋਟਰ ਤੇ ਚਲਾਵਾਂਗੇ ਕੱਲ੍ਹ ਨੂੰ ਇਹਨੂੰ। ਉਹਦੇ ਵੀ 2 ਕਿੱਲੇ ਜਿਹੜੇ ਉੱਥੇ ਰਹਿੰਦੇ ਆ, ਉਹ ਮੁਕਾ ਕੇ ਕੱਲ੍ਹ ਨੂੰ ਕਰਕੇ ਪਰਾਂ ਕਰੀਏ।
ਕੀ ਲੈ ਰੇ? ਉੱਠ। दारू फोन कर लिए तू खान का एजेंट।
ਕੌਣ ਆ?
ਮੈਨੂੰ ਵੀ ਫੋਨ ਕਰਦਾ ਸੀ ਸਾਲਾ ਤੂੰ ਕਿ ਕੀ ਤਕਲੀਫ ਆ?
हाँ, ਚੱਲ ਠੀਕ ਹੈ, ਰੱਖ।
ਮਜਨੂ, ਤੇਲ ਤਾਂ ਹਜੇ ਇਹ ਚ ਫੁੱਲ ਹੀ ਆ।
ਫੁੱਲ ਹੀ ਸੀ, ਫੁੱਲ ਕਰਕੇ ਗਿਆ ਨਾ, जब 4 बजे मैं तेल दे के गया, उस जम्बी भी इस टाइम।
ਤੇ ਇਹਨੂੰ ਕਾਹਤੋਂ ਫੁੱਲ ਕਰਨਾ ਸੀ? ਚਲੋ, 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 ਮੈਂ ਲਾਉਣਾ ਧੱਕਾ। ਇੱਟ ਲੱਗਿਆ? ਕੀ ਹੋ ਗਿਆ? ਮਗਰ ਧੱਕਣਾ? ਮੂਹਰ ਨੂੰ ਧੱਕਣਾ। ਦੇਖੀਂ ਹੱਥ ਨਾ ਵਿੱਚ ਦੇ ਲਈਂ। ਪਾ ਤਾਂ ਸਹੀ, ਗੁੱਲੀ ਪੈ ਜਾਣੀ ਆ ਤੇਰੀ।
ਗੁੱਲੀ तो ਪੈ ਜਾਏਗੀ।
ਹਾਂ, ਬਸ।
ਦੇਖ ਰਹਾ।
ਉਹ ਚੱਕਿਆ ਜਾਣਾ। ਮਾੜਾ ਚੱਕ ਲਓ।
इतना पहले खोला एकरा।
ਤੂੰ ਪਾਛੂ ਕਰ ਦੇਖਣਾ, ਉੱਚਾ ਪਰ ਜਿੱਤੇ ਨਾ।
ਨਹੀਂ, ਨਹੀਂ, ਅੱਗੇ ਕਰ, ਅੱਗੇ ਕਰ। ਪਿੱਛੇ ਉੱਚੇ ਤੇ ਚਾੜ੍ਹੇਗਾ ਤਾਂ ਹੋਰ ਨਹੀਂ ਉਹ। ਅੱਗੇ ਕਰ, ਜਨਰੇਟਰ ਨੀਵੀਂ ਜਗ੍ਹਾ ਆ ਗਿਆ ਤਾਂ ਆਪੇ ਹੋ ਜਾਣਾ ਸੀ। ਲੈ, ਰੇਲ ਗੱਡੀ ਬਣਾ ਤੀ। ਚੱਲ, ਚੱਲ, ਚੱਲ।
ਲਿਫਟ ਉਠਾ ਲਾ।
ਸਾਲਾ ਲਿਫਟ ਥੋੜ੍ਹੀ। ਬਸ, ਓ ਬਸ, ਥੱਲੇ ਰੱਖ ਦੇ। ਹਾਂ, ਆ ਜਾ, ਹੱਥ ਨਾਲ ਚੱਕ ਦਿੰਨੇ ਹੁਣ। ਚੱਕੋ ਤੁਸੀਂ, ਮੈਂ ਗੁੱਲੀ ਕੱਢਦਾ। ਚਲੋ, ਰੱਖ ਦੇ, ਚੱਕ ਕੇ ਪਾ ਲਓ। ਲਓ ਜੀ, ਟਰਾਂਸਫਾਰਮਰ ਤੋਂ ਟੁੱਟ ਗਈ ਤਾਰ, ਉਹ ਉਹਦੇ ਉੱਪਰ ਫਿਊਜ਼ਾਂ ਵਾਲੇ ਕੋਲ। ਮੈਂ ਮਜਨੂ ਨੂੰ ਕਿਹਾ, ਮੈਂ ਕਿਹਾ ਚੜ੍ਹ ਜਾ ਯਾਰ, ਨਹੀਂ ਸਵੇਰੇ ਫੇਰ ਲਾਈਟ ਖੜ੍ਹੀ ਰਹਿ ਜੂ। ਫੇਰ ਲਾਈਟ ਚੱਲਦੀ ਚ ਤਾਂ ਕਿੱਥੇ ਲਾਵਾਂਗੇ, ਹੁਣ ਤਾਂ ਲੱਗ ਜੂ ਹਜੇ ਸੌਖੇ। ਉੱਪਰਲੇ ਨੂੰ ਨਾ ਹੱਥ ਲਾ ਲਈਂ ਭੁਲੇਖੇ ਨਾਲ, ਵੀ ਹੋਰ ਉੱਪਰਲੇ ਦੀ ਬਿਜਲੀ ਚੈੱਕ ਕਰਨ ਲੱਗ ਜਾਵੇ। ਹਾਂ, ਇੱਥੇ ਲਪੇਟਾ ਮਾਰ ਦੇ ਤਾਰ ਨਾਲ ਬਸ, ਏਦੂੰ ਉੱਪਰ ਨਾ ਹੱਥ ਪਾ ਲਈਂ। ਜਮਾਂ ਹੀ ਬਿਜਲੀ ਦੇ ਕੋਲੇ ਬੈਠਾ ਤੂੰ। ਹੱਸੇਂਗਾ ਬੈਠਾ ਇੱਥੇ। ਲਪੇਟਾ ਵੱਜ ਜੂ ਇਹਦੇ ਨਾਲ ਹੀ। ਆਹੋ, ਅੱਧੀਆਂ ਤਾਰਾਂ ਲੰਘਾ ਕੇ ਉਹ ਕਰਕੇ, ਤੂੰ ਸਾਲਿਆ ਕਰਦਾ ਕਰਦਾ ਪਰਾਂ ਨੂੰ ਨਾਲ ਨਾ ਜੋੜ ਦੀਂ ਪਰਲੇ ਪਾਸੇ ਵਾਲੇ ਦੇ।
ਇੱਕ ਗੱਲ ਹੋਰ ਸੀਗੀ ਵੀ ਯਾਰ ਆਹ ਸੋਸ਼ਲ ਮੀਡੀਆ ਦਾ ਕਿੱਦਾਂ ਧੰਨਵਾਦ ਕਰਾਂ ਮੈਂ, ਹਨਾ, ਕਿ ਜਿਹਨੇ ਇੰਨੇ ਵੀਰ ਪਿਆਰ ਕਰਨ ਵਾਲੇ ਦੇ ਤੇ ਕਿ ਵੀ ਜਿਹਦਾ ਕੋਈ ਅੰਤ ਹੀ ਨਹੀਂ, ਵੀ ਇੰਨੇ ਵੀਰ ਪਿਆਰ ਕਰਨ ਵਾਲੇ ਮਿਲੇ ਆ। ਚਾਹੇ ਇੰਸਟਾਗ੍ਰਾਮ ਤੇ ਲਾ ਲਓ, ਫੇਸਬੁੱਕ ਤੇ ਲਾ ਲਓ, YouTube ਤੇ ਲਾ ਲਓ, ਵੀ ਇੰਨੇ ਕੁ ਵੀਰ ਮਿਲ ਗਏ ਹਨਾ, ਕਿ ਸਮਝ ਲਓ ਵੀ ਮੈਂ ਗੱਡੀ ਟਰੈਕਟਰ ਨਵੇਂ ਲਏ ਹਨਾ, ਇੰਨੀਆਂ ਕੁ ਬਲੈਸਿੰਗ ਆਈਆਂ, ਵਧਾਈਆਂ ਆਈਆਂ ਕਿ ਜਿਹਦਾ ਕੋਈ ਅੰਤ ਹੀ ਨਹੀਂ ਹਨਾ। ਕਿ ਵੀਰੇ ਕਦੇ ਨਹੀਂ ਸੋਚਿਆ ਸੀਗਾ ਕਦੇ ਵੀ ਕਿ ਹਾਂ ਮੇਰਾ ਚੈਨਲ ਕਦੇ YouTube ਆ, ਇੰਸਟਾਗ੍ਰਾਮ ਆ ਹਨਾ। ਮੈਂ ਤੇ ਇੱਕ ਮੇਰਾ ਫਰੈਂਡ ਆ ਆਪਣਾ ਤਨਵੀਰ ਹਨਾ, ਤੇ ਕੇਰਾਂ ਕੀ ਹੋਇਆ, ਜਦੋਂ ਨਾ ਮੇਰੇ ਇੰਸਟਾਗ੍ਰਾਮ ਤੇ 500 ਫੋਲੋਅਰ ਸੀ, ਮੈਨੂੰ ਪਹਿਲਾਂ ਇਹ ਨਹੀਂ ਸੀ ਪਤਾ ਹੁੰਦਾ ਕਿ ਆਪਾਂ ਨਹੀਂ ਫੋਲੋ ਕਰਨਾ, ਲੋਕ ਆਪਾਂ ਨੂੰ ਕਰਨਗੇ। ਮੇਰਾ ਜਿਹੜਾ ਪਰਸਨਲ ਅਕਾਊਂਟ ਆ ਨਾ, ਤੁਸੀਂ ਦੇਖਿਓ ਜੇ ਜਾਣੀ ਕਿ ਕਿਸੇ ਨੇ, ਉਹ ਤੇ ਮੈਂ ਫੋਲੋ ਮੈਂ ਕਰਦਾ ਰਹਿੰਦਾ ਹੁੰਦਾ ਸੀ ਵੀ ਮੈਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਨੰਬਰ ਕਿਹੜੇ ਵਧਣੇ ਚਾਹੀਦੇ ਆ, ਵੀ ਵਿਚਾਲੜੇ ਕਿ ਸਾਈਡ ਵਾਲੇ। ਉਹ ਮੇਰੇ ਆ ਸੰਧੂ ਫਾਰਮ ਵਾਲੇ ਤੇ ਵੀ ਆ, ਮੈਂ ਆਪ ਕਰਦਾ ਰਹਿੰਦਾ ਸੀ। ਮੈਂ ਕਹਣਾ ਲੈ ਯਾਰ ਅੱਜ ਤਾਂ ਇੰਨੇ ਕਰਤੇ, ਇੰਨੇ ਹੋ ਗਏ, ਇੰਨੇ, ਤੇ ਮੁੜ ਕੇ ਫੇਰ ਪਤਾ ਲੱਗਿਆ ਨਹੀਂ ਯਾਰ ਵੀ ਇਹ ਨਹੀਂ ਵਧਾਉਣੇ ਫੋਲੋਅਰ, ਵੀ ਫੋਲੋਇੰਗ ਨਹੀਂ ਕਰਨੀ, ਫੋਲੋਵਰ ਵਧਣੇ ਚਾਹੀਦੇ ਆ ਆਪਣੇ। ਤੇ ਤਨਵੀਰ ਮੈਨੂੰ ਕਹਿੰਦਾ, ਮੇਰਾ ਫਰੈਂਡ, ਉਹ ਕਹਿੰਦਾ ਯਾਰ ਆਪਾਂ ਕਿਸੇ ਵਧੀਆ ਪੇਜ ਵਾਲੇ ਤੋਂ ਸਟੋਰੀ ਪਵਾ ਲੈਂਦੇ ਆ, ਮੈਨੂੰ ਕਹਿੰਦਾ। ਤੇ ਮੈਂ ਕਿਹਾ ਯਾਰ ਚੱਲ ਵੀ ਦੇਖ ਲਾ ਵੀ ਜੇ ਕੋਈ ਪਾਊ ਹਨਾ। ਚਲੋ ਕਿਸੇ ਵੀਰ ਦੇ ਸੀਗੇ 12-13 ਹਜ਼ਾਰ ਫੋਲੋਅਰ ਹਨਾ, ਤੇ ਉਹਨੂੰ ਕਿਹਾ ਉਹਨੇ, ਪਰ ਨਹੀਂ ਪਾਈ ਕਿਸੇ ਨੇ ਸਟੋਰੀ ਹਨਾ। ਤੇ ਵੀ ਕਹਿ ਤਾ ਹਨਾ, ਨਹੀਂ ਪਾਈ। ਤੇ ਚਲੋ ਮੈਂ ਕਿਸੇ ਨੂੰ ਕਿਹਾ ਨਹੀਂ ਵੀ ਅੱਜ ਤੱਕ ਨਹੀਂ ਮੈਂ ਕਿਸੇ ਨੂੰ ਕਿਹਾ ਵੀ ਮੇਰੀ ਕੋਈ ਸਟੋਰੀ ਪਾ ਦੋ ਤੇ ਜਾਂ ਕੁਛ ਵੀ ਇਦਾਂ ਦਾ ਹਨਾ। ਤੇ ਕਿਉਂਕਿ ਮੈਨੂੰ ਤਾਂ ਇਹ ਆ ਕਿ ਜੇ ਤੁਸੀਂ ਚੱਲਣਾ, ਜੇ ਤੁਹਾਡੇ ਵੀਡੀਓ ਨੂੰ ਪਿਆਰ ਕਰਨਾ ਲੋਕਾਂ ਨੇ, ਕਿਸੇ ਦੇ ਬਿਨਾਂ ਕਹਿਣ ਤੋਂ ਕਰ ਲੈਣਾ, ਠੀਕ ਨਹੀਂ। ਹੁਣ ਜੇ ਕੋਈ ਸਮਝ ਲਓ ਮੈਂ ਕਿਸੇ ਦੀ ਕੋਈ ਸਟੋਰੀ ਪਾਉਣਾ ਵੀ ਸਮਝ ਲਓ ਕਿਸੇ ਦੇ ਚੈਨਲ ਦੀ ਜਾਂ ਕਿਸੇ ਦੀ, ਜੇ ਤੁਹਾਨੂੰ ਉਹਦੀ ਵੀਡੀਓ ਦੇ ਵਿੱਚ ਇੰਟਰਸਟ ਆ ਤੁਸੀਂ ਤਾਂ ਉਹਦਾ ਚੈਨਲ ਖੋਲੋਗੇ, ਨਹੀਂ ਤੁਸੀਂ ਖੋਲਣਾ ਹੀ ਨਹੀਂ। ਇਦਾਂ ਹੀ ਆ ਵੀ ਕਿਸੇ ਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਵੀ ਜੇ ਤੁਹਾਡਾ ਚੱਲਣਾ ਤਾਂ ਆਪੇ ਚੱਲ ਜਾਣਾ, ਨਹੀਂ ਚੱਲਣਾ ਤਾਂ ਨਹੀਂ ਚੱਲਣਾ। ਹਾਂ, ਕੋਸ਼ਿਸ਼ ਨਾ ਛੱਡੋ, ਕੋਸ਼ਿਸ਼ ਕਰੀ ਚੱਲੋ। ਮੈਂ ਵੀਡੀਓ ਪਾਈ ਜਾਂਦਾ ਹੁੰਦਾ ਸੀ ਪਹਿਲਾਂ, 200 ਜਾਣੇ ਨੇ ਵੀ ਦੇਖ ਲੈਣਾ ਜਾਂ 100 ਜਾਣੇ ਨੇ ਵੀ ਦੇਖ ਲੈਣਾ, ਉਹੀ ਬਹੁਤ ਵੱਡੀ ਅਚੀਵਮੈਂਟ ਮੈਂ ਮੰਨਦਾ ਹੁੰਦਾ ਸੀ ਇੰਸਟਾਗ੍ਰਾਮ ਦੀ ਰੀਲ ਤੇ। ਫਿਰ 1000 ਕੁ ਹੋਣ ਲੱਗ ਗਿਆ ਵੀ 1000 ਬੰਦੇ ਨੇ ਦੇਖ ਲਿਆ, ਤੇ ਫਿਰ ਹੋਣ ਲੱਗ ਗਿਆ, ਫਿਰ 2-2 ਹਜ਼ਾਰ, 3-3 ਹਜ਼ਾਰ ਹੋਣ ਲੱਗ ਗਿਆ, 3500 ਹੋ ਜਿਆ ਕਰੇ, 4000, 10,000 ਨਹੀਂ ਸੀ ਹੁੰਦਾ, 10,000 ਨਹੀਂ ਸੀ ਕਦੇ ਹੋਇਆ, ਬਹੁਤ ਘੱਟ ਹੁੰਦਾ ਸੀ। ਮੈਂ ਕਹਿੰਦਾ ਹੋਇਆ ਹੀ ਨਹੀਂ, ਵਾਇਰਲ ਨਹੀਂ ਸੀ ਹੁੰਦੀਆਂ ਵੀਡੀਓ। ਤੇ ਫਿਰ ਮੈਂ ਨੀਂਦ ਇੰਨੀ ਕੁ ਆਉਂਦੀ ਆ ਨਾ ਅੱਜ ਫੇਰ, ਕਿਉਂਕਿ ਸਾਰੀ ਦਿਹਾੜੀ ਫੇਰ ਚੱਲ ਸੋ ਚੱਲੀ ਸੀ। ਤੇ ਵੀ ਆਪਾਂ ਕਿਸੇ ਨੂੰ ਕਹਿ ਨਹੀਂ, ਕਿਹਾ ਨਹੀਂ। ਇੱਕ ਬੰਦੇ ਨੂੰ ਮੈਂ YouTube ਦੇ ਪੇਜ ਦਾ ਕਿਹਾ ਸੀ, ਉਹਨੇ ਮੈਨੂੰ ਫੋਨ ਮੈਸੇਜ ਕੀਤਾ ਵੀ ਵੀਰੇ ਆ ਮੇਰਾ ਗਾਣਾ ਵਾ ਪ੍ਰਮੋਟ ਕਰ ਦੇ, ਵੀ ਇੰਸਟਾਗ੍ਰਾਮ ਤੇ ਰੀਲ ਪਾ ਦਿਓ। ਮੈਂ ਪਾਤੀ ਹੈ ਨਾ, ਤੇ ਬਣਾ ਕੇ ਉਹ 'ਤੇ ਰੀਲ ਮੈਂ ਪਾਈ ਹੈ ਨਾ। ਤੇ ਮੈਂ ਉਹ ਬੰਦੇ ਨੂੰ ਕਹਿ ਤਾ, ਮੈਂ ਕਿਹਾ ਯਾਰ, ਉਹਦੇ ਮਿੱਤਰ ਦਾ ਗਾਣਾ ਸੀ ਕਿਸੇ, ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਯਾਰ ਵੀਰ ਵੀ ਮੈਂ ਨਾ ਵੀ YouTube ਤੇ ਵੀਡੀਓ ਪਾਉਣ ਲੱਗਿਆ, ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਆ ਜਦੋਂ ਮੈਂ ਪਾਉਣ ਲੱਗਿਆ। ਮੈਂ ਕਿਹਾ ਵੀਰੇ ਯਾਰ ਮੇਰਾ ਵੀ ਪੇਜ ਦੀ ਸਟੋਰੀ ਪਾ ਦੀ ਹੈ ਨਾ ਵੀ ਐਂ ਕਰਕੇ। ਤੇ ਯਾਰ ਉਹਨੇ ਪਾਈ ਨਹੀਂ ਮੇਰੇ, ਹੈ ਨਾ, ਮੈਨੂੰ ਬੜਾ ਦੁੱਖ ਲੱਗਿਆ। ਪਹਿਲੀ ਵਾਰ ਕਿਸੇ ਨੂੰ ਕਿਹਾ ਸੀਗਾ ਹੈ ਨਾ ਕਿ ਵੀ ਮੇਰੇ ਵੀਰੇ ਮੇਰਾ ਪੇਜ ਵੀ YouTube ਦਾ ਪੇਜ ਮੇਰਾ ਉਹ ਕਰ ਦੀ ਸ਼ੇਅਰ, ਵੀ ਲੋਕ ਸਬਸਕ੍ਰਾਈਬ ਕਰ ਲੈਣਗੇ। ਸਭ ਨੂੰ ਹੀ ਹੁੰਦਾ ਯਾਰ, ਜਿਵੇਂ ਕੋਈ ਵੀ ਵੀਰ ਪੇਜ ਬਣਾਉਂਦਾ ਸਭ ਨੂੰ ਹੀ ਹੁੰਦਾ ਕਿ ਮੇਰੇ ਸਬਸਕ੍ਰਾਈਬਰ ਜ਼ਿਆਦੇ ਹੋਣ। ਤੇ ਪਰ ਜਦੋਂ ਕਿਸੇ ਨੇ ਨਹੀਂ ਕਰੀ ਹੈ ਨਾ, ਵੀ ਉਹਨੇ ਪਾਈ ਨਹੀਂ ਸਟੋਰੀ, ਆਪਾਂ ਉਦੋਂ ਪਹਿਲਾਂ ਹੀ ਲੀਕ ਬੰਨੀ ਹੋਈ ਸੀ ਵੀ ਆਪਾਂ ਕਹਿਣਾ ਨਹੀਂ। ਉਹਨੇ ਚੱਲ ਮੈਨੂੰ ਕਿਹਾ, ਮੈਂ ਤਾਂ ਉਹਦੇ ਬਦਲੇ 'ਚ ਕਹਿ ਤਾ। ਉਹਨੇ ਮੈਨੂੰ ਕਿਹਾ ਵੀ ਵੀਰੇ ਵੀ ਮੇਰੇ ਵੀ ਆਪਣੇ ਮਿੱਤਰ ਦਾ ਗਾਣਾ ਆਇਆ, ਵੀ ਤੁਸੀਂ ਪਲੀਜ਼ ਰੀਲ ਪਾ ਦਿਓ। ਮੈਂ ਚਲੋ ਰੀਲ ਪਾ ਤੀ। ਤੇ ਫਿਰ ਮੁੜ ਕੇ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਯਾਰ ਵੀਰੇ ਵੀ ਮੈਂ ਵੀ YouTube ਤੇ ਚੈਨਲ ਬਣਾਇਆ, ਵੀ ਤੁਸੀਂ ਯਾਰ ਇਹਦੇ ਵੀ ਪਲੀਜ਼ ਉਹ ਸ਼ੇਅਰ ਕਰ ਦਿਓ, ਵੀ ਸਟੋਰੀ ਹੈ ਨਾ ਵੀ ਪਾ ਦਿਓ। ਤੇ ਉਹ ਵੀਰ ਨੇ ਮੇਰੀ ਨਹੀਂ ਪਾਈ ਹੈ ਨਾ, ਤੇ ਮੈਨੂੰ ਬੜਾ ਦੁੱਖ ਲੱਗਿਆ। ਮੈਂ ਕਿਹਾ ਯਾਰ ਵੀ ਦੱਸ ਵੀ ਮੈਂ ਉਹਦਾ ਗਾਣਾ ਵੀ ਉਹਦੇ ਚਾਹੇ ਮਿੱਤਰ ਦਾ ਹੀ ਗਾਣਾ ਸੀ, ਵੀ ਮੈਂ ਮਿੰਟ ਲਾਇਆ, ਇੱਕ ਮਿੰਟ ਲਾਇਆ ਵੀ ਸ਼ੇਅਰ ਕਰਨ ਨੂੰ ਹਨਾ, ਵੀ ਚੱਲ ਕਰ ਦਿੰਦੇ ਆ।
ਤੇ ਜਦੋਂ ਉਹਨੇ ਨਹੀਂ ਕੀਤਾ, ਮੈਂ ਸੋਚ ਲਿਆ, ਮੈਂ ਕਿਹਾ ਯਾਰ ਕਦੇ ਕਿਸੇ ਨੂੰ ਕਹਿਣਾ ਹੀ ਨਹੀਂ। ਅੱਜ ਵੀ ਪਹਿਲੀ ਵਾਰ ਕਿਹਾ ਤੇ ਪਹਿਲੀ ਵਾਰ ਕਿਹਾ ਤੇ ਲਾਸਟ ਵਾਰ ਹੋ ਗਿਆ, ਵੀ ਕਿਸੇ ਨੂੰ ਨਹੀਂ ਕਦੇ ਕੁਛ ਵੀ ਕਹਿਣਾ ਇਸ ਚੀਜ਼ ਦੇ ਬਦਲੇ, ਹਨਾ। ਤੇ ਆਪਾਂ ਜਮਾਂ ਹੀ ਬੰਦ ਕੀਤਾ, ਆਪਾਂ ਨਹੀਂ ਕਿਸੇ ਨੂੰ ਕਦੇ ਕਿਹਾ ਵੀ ਮੇਰਾ ਵੀ ਤਾਂ ਭਾਈ ਤੁਸੀਂ ਆਹ ਕਰ ਦਿਓ ਲਾਈਕ ਜਾਂ ਆਹ ਕਰ ਦਿਓ, ਨਾ। ਆਪਾਂ ਨੂੰ ਨਹੀਂ ਲੋੜ ਹੈਗੀ ਵੀ ਕਿਸੇ ਤੋਂ ਲਾਈਕ ਕਰਾਉਣਾ, ਕਿਉਂਕਿ ਜਿਹੜੇ ਵੀਰਾਂ ਨੇ ਮੈਨੂੰ ਦੇਖਣਾ ਉਹ ਦੇਖੀ ਜਾਂਦੇ ਆ। ਬਹੁਤ ਧੰਨਵਾਦ ਆ, ਮੈਂ ਧੰਨਵਾਦ ਕਰਨ ਲਈ ਵੀਰੇ ਤੁਹਾਡੀ ਆਹ ਮੈਂ ਲੱਗਿਆ ਸੀ ਕਿ ਯਾਰ ਵੀ ਇੰਨਾ ਕੁ ਪਿਆਰ ਦੇ ਰਹੇ ਹੋ, ਇੰਨਾ ਕੁ ਦਿਲੋਂ ਧੰਨਵਾਦ ਵੀਰੇ ਤੁਹਾਡਾ ਸਾਰੇ ਵੀਰਾਂ ਦਾ, ਕਿ ਮੇਰੇ ਕੋਲੇ ਲਫ਼ਜ਼ ਹੈ ਨਹੀਂ ਤੁਹਾਡਾ ਧੰਨਵਾਦ ਕਰਨ ਨੂੰ, ਕਿ ਤੁਸੀਂ ਯਾਰ ਵੀਰੇ ਇੱਕ ਆਮ ਜਿਹੇ ਦੇਸੀ ਜੱਟ ਨੂੰ ਵੀ ਅੱਜ ਬਹੁਤ ਵੀਰ ਜਾਣਨ ਲੱਗ ਗਏ, ਹਨਾ, ਕਿ ਵੀ ਆਪਣੇ ਆਲੇ ਦੁਆਲੇ ਦੇ ਪਿੰਡ ਸਾਡੇ ਸਾਰੇ ਜਾਣਨ ਲੱਗ ਗਏ, ਹਨਾ, ਕਿ ਜਾਣਦੇ ਆ ਵੀ ਹਾਂ Sandhu Farm Jodhan। ਤੇ ਵੀਰੇ ਜੋਧਾਂ ਸਾਡੇ ਪਿੰਡ ਦਾ ਨਾਂ ਆ, ਤੇ ਸਾਡੇ ਪਿੰਡ ਤੇ ਤਾਂ ਕਹਾਵਤ ਆ, ਮੇਰੇ ਤਾਇਆ ਜੀ ਕਹਿੰਦੇ ਹੁੰਦੇ ਸੀ, ਕਹਿੰਦਾ ਵੀ ਜੋਧਾਂ ਪਿੰਡ ਨਗੀਨਾ, ਆਈ ਇੱਕ ਦਿਨ ਲਈ ਲਾ ਗਈ ਮਹੀਨਾ। ਤੇ ਇੱਦਾਂ ਕਹਾਵਤ ਸਾਡੇ ਤਾਇਆ ਜੀ, ਮੇਰੇ ਤਾਇਆ ਜੀ ਕਹਿੰਦੇ ਹੁੰਦੇ ਸੀ। ਉਹਨਾਂ ਨੇ ਕਹਿਣਾ ਵੀ ਜੋਧਾਂ ਪਿੰਡ ਦਾ ਤਾਂ ਪਾਣੀ ਹੀ ਇਹੋ ਜਿਹਾ ਵੀ ਇੱਥੇ ਜਿਹੜਾ ਆਉਂਦਾ ਜੀ ਹੀ ਲਾ ਲੈਂਦਾ, ਵੀ ਇੰਨਾ ਵਧੀਆ ਪਿੰਡ ਆ ਸਾਡਾ ਵੀਰੇ ਜੋਧਾਂ। ਤੇ ਇੱਕ ਹੋਰ ਵੀ ਸੀਗਾ ਵੀ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ। ਇੱਕ ਹੋਰ ਗੱਲ, ਹਾਂ, ਉਹ ਜਿਹੜਾ ਦਿਲਪ੍ਰੀਤ ਵੀਰ ਨੇ ਮੇਰਾ ਬਲੌਗ ਪਾਇਆ ਸੀ ਨਾ, ਵੀ ਸੱਚ ਬਲੌਗ ਕਹਿਤਾ ਵੀ ਉਹ ਆਪਣੇ ਫਾਰਮ ਤੇ ਆਇਆ ਸੀ। ਚਲੋ ਉਹ ਵੀਰ ਨੇ ਕਿਹਾ ਵੀ ਵੀਰੇ ਵੀਡੀਓ, ਮੈਂ ਕਿਹਾ ਵੀ ਵੀਰੇ ਕੋਈ ਗੱਲ ਨਹੀਂ ਬਣਾ ਲਾ, ਕਿ ਉਹਦੇ ਵਿੱਚ ਸ਼ਾਇਦ ਕਈ ਵੀਰਾਂ ਨੂੰ ਐਂ ਵੀ ਲੱਗਿਆ ਹੋਊ ਕਿ ਵੀਰੇ ਵੀ ਤੁਸੀਂ ਸਾਡੀ ਵੀਡੀਓ ਨਹੀਂ ਬਣਾਈ, ਹਨਾ। ਵੀ ਕਈ ਵੀਰਾਂ ਦੇ ਮੈਨੂੰ ਫੋਨ ਆਏ ਵੀ ਵੀਰੇ ਸਾਡੇ ਨਾਲ ਵੀਡੀਓ ਬਣਾ ਲਓ। ਵੀਰੇ ਮੈਂ ਉੱਦਾਂ ਵੀਡੀਓ ਬਣਾਉਣਾ ਨਹੀਂ ਚਾਹੁੰਦਾ ਵੀ ਕੁਛ ਦੱਸਣਾ, ਹਨਾ। ਉਹ ਵੀਰ ਆਏ ਸੀ ਮੇਰੇ ਕੋਲੇ ਜੈਨੂਅਨ ਨੋਰਮਲ ਗੱਲਾਂ ਕਰ, ਉਹਨਾਂ ਨੂੰ ਚਾਹੀਦਾ ਸੀ, ਉਹਨਾਂ ਨੇ ਮਸ਼ੀਨ ਮਸ਼ੂਨ ਦੇ ਬਾਰੇ ਪੁੱਛਣਾ ਸੀ, ਬੁੱਕ ਕਰਾਉਣਾ ਸੀ, ਉਸ ਬੇਸ 'ਤੇ ਉਹ ਮਾੜੀ ਜਿਹੀ ਵੀਡੀਓ ਬਣਾ ਕੇ ਲੈ ਗਏ। ਤਾਂ ਉਸ ਗੱਲ ਦਾ ਕੋਈ ਬੁਰਾ ਨਾ ਮਨਾਇਓ, ਕਿਉਂਕਿ ਮੈਂ ਕਿਸੇ ਨੂੰ ਵੀਰੇ ਨਾ ਤਾਂ ਆਪਾਂ ਇੰਟਰਵਿਊ ਦੇਣ ਜੋਗੇ ਹਾਂ ਕਿਸੇ ਨੂੰ, ਨਾ ਆਪਾਂ ਵੀਰੇ ਕਿਸੇ ਦੇ ਵੀਡੀਓ ਬਣਾਉਣ ਜੋਗੇ ਹਾਂ, ਹਨਾ। ਮੈਂ ਵੀ ਕੁਛ ਤੁਹਾਡੇ ਲਈ ਉਹ ਫੜਾਂ ਮਾਰੀ ਜਾਵਾਂ ਵੀ ਨਹੀਂ ਨਹੀਂ ਇਹ ਆਪਾਂ ਉਹ ਜਿਹੀਆਂ ਗੱਲਾਂ ਵਾਲੇ ਹੈ ਨਹੀਂ, ਆਪਾਂ ਤਾਂ ਤੁਹਾਨੂੰ ਦੱਸ ਦਈਦਾ ਵੀ ਆਹ ਭਾਈ ਆਹ ਚੀਜ਼ ਆਪਾਂ ਲੋਨ 'ਤੇ ਲਈ ਹੈ, ਇਹਦਾ ਲੋਨ ਕਲੀਅਰ ਹੋ ਗਿਆ ਇਹਦਾ, ਉਹ ਆਪਾਂ ਉਹਦਾ ਵਿੱਚੋਂ ਹੈ ਨਹੀਂ। ਇਹ ਤਾਂ ਗੱਲ ਹੋ ਗਈ ਇਹ ਕਲੀਅਰ ਹੈ ਨਾ। ਤੇ ਇੱਕ ਗੱਲ ਹੋਰ, ਕਈ ਵੀਰਾਂ ਨੇ ਮੈਨੂੰ ਕਮੈਂਟ ਕੀਤੇ, ਮੈਸੇਜ ਵੀ ਆਏ ਹਨਾ ਕਿ ਵੀਰੇ ਯਾਰ ਵੀ ਸਰੀਰ ਭਾਰਾ। ਵੀਰੇ ਪਹਿਲਾਂ ਤਾਂ ਮੈਂ ਬਾਹਲਾ ਜ਼ਿਆਦਾ ਭਾਰਾ ਹੁੰਦਾ ਸੀ, ਬਹੁਤ ਜ਼ਿਆਦਾ ਮੋਟਾ ਹੁੰਦਾ ਸੀ ਮੈਂ, ਤੇ ਪਰ ਮੈਂ ਕੰਮ ਇੰਨਾ ਹੀ ਕਰਦਾ ਸੀ, ਐਦੂੰ ਵੱਧ ਕਰਦਾ ਸੀ। ਉਦੋਂ ਤਾਂ ਹੱਥੀਂ ਮਿਹਨਤ ਬਹੁਤ ਸੀ, ਕਿਉਂਕਿ ਵੀਰੇ ਮੇਰੇ ਨਾ ਡੈਡੀ ਦਾ ਵੀ weight ਬਹੁਤ ਜ਼ਿਆਦਾ ਹੁੰਦਾ ਸੀ ਪਹਿਲਾਂ, ਮੇਰੀ ਮੰਮੀ ਦਾ weight ਵੀ ਜ਼ਿਆਦਾ ਸੀ ਤੇ ਸਾਡੇ ਪਰਿਵਾਰ 'ਚ ਸਾਰੇ ਹੀ ਮੋਟੇ ਹੁੰਦੇ, ਤੇ ਮੇਰਾ ਵੀ weight ਬਹੁਤ ਵਧ ਗਿਆ। ਖਾਣ ਪੀਣ ਦਾ ਵੀ ਭਾਈ ਖੁੱਲ੍ਹਾ ਸੀਗਾ, ਤਾਈ ਨੇ ਤਾਏ ਨੇ ਪਿਆਰ ਬਹੁਤ ਦਿੱਤਾ ਹਨਾ, ਵੀ ਉਹਨਾਂ ਨੇ ਖੁੱਲ੍ਹਾ ਵੀ ਖਾਣ, ਘਰ ਦੀ ਖੁਰਾਕ, ਬਾਹਰਲਾ ਨਹੀਂ ਕਰਦੇ, ਮੱਖਣੀ, ਦਹੀਂ, ਲੱਸੀ, ਉਹ ਸਾਰਾ ਕੁਝ ਵਾਧੂ ਸੀ। ਮੈਨੂੰ ਵੀਰ ਕਈ ਕਹਿੰਦੇ ਵੀ ਵੀਰੇ ਯਾਰ ਵੀ ਤੁਹਾਡਾ weight ਬਹੁਤ ਜ਼ਿਆਦਾ ਆ, weight ਨੂੰ ਸੈੱਟ ਕਰੋ। ਵੀਰੇ ਜ਼ਰੂਰ ਕਰਨਾ, ਬਸ ਆ ਝੋਨਾ ਲਾ ਲਈਏ, ਉਦੋਂ ਬਾਅਦ ਸੈਰ ਵੀ ਕਰਿਆ ਕਰਨੀ ਆ, ਪਤਲੇ ਹੋਣਾ ਹੀ ਹੋਣਾ। ਇਹ ਆਪਾਂ ਟਾਰਗੇਟ ਬਣਾ ਲੈਣਾ, ਬਾਹਰਲਾ ਖਾਣਾ ਬੰਦ ਕਰ ਦੇਣਾ ਜਮਾਂ ਹੀ ਬਿਲਕੁਲ, ਤੇ ਪਤਲੇ ਵੀ ਹੋਣਾ ਤੇ ਸਾਰੇ ਵੀਰਾਂ ਨੂੰ ਦਿਖਾਉਣਾ ਵੀ ਹਾਂ ਵੀ ਵੀਰੇ ਪਤਲਾ ਹੋ ਗਿਆ ਮੈਂ। ਦਿਖਾਉਣਾ ਜ਼ਰੂਰ ਆ, ਸਭ ਨੂੰ ਦਿਖਾਉਣਾ ਹੈ, ਠੀਕ ਨੀ? ਤੇ ਚਲੋ ਧੰਨਵਾਦ ਸਾਰੇ ਵੀਰਾਂ ਦਾ, ਦਿਲੋਂ ਧੰਨਵਾਦ ਵੀਰੇ, ਦਿਲੋਂ ਰਿਸਪੈਕਟ ਸਾਰੇ ਵੀਰਾਂ ਦਾ, ਬਹੁਤ ਸਾਰਾ ਪਿਆਰ ਸਾਰੇ ਵੀਰਾਂ ਨੂੰ।